ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਸੇਲ ਪਰਚੇਜ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਲੈ ਕੇ ਆਉਂਦਾ ਬਿਲਕੁਲ ਵਿਕਰੀ ਵਾਲੇ। ਤੇ ਪਹਿਲਾਂ ਵੀ ਦੋਸਤੋ ਕਾਫੀ ਵੀਡੀਓ ਆਪਾਂ ਦਿਖਾਉਂਦੇ ਰਹੀਦਾ ਤੁਹਾਨੂੰ ਬਿਲਕੁਲ ਇਸੇ ਘਰੋਂ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ, 3 ਵਹਿੜਾਂ, ਇੱਕ ਦੋਸਤੋ ਮੱਝ ਦਿਖਾਵਾਂਗੇ। ਬਿਲਕੁਲ ਤਾਜੀ ਸੂਈ ਸਵਾਈ ਹੈ, niliravi ਦੀ ਮੱਝ ਆ ਦੋਸਤੋ। ਪੂਰੀ ਡਿਟੇਲ ਇਹਨਾਂ ਪਸ਼ੂਆਂ ਦੀ ਤੁਹਾਨੂੰ ਜਿਹੜੀ ਆ ਦੋਸਤੋ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਨਾਲ ਲੱਗਦੇ ਪਿੰਡ ਜਿਹੜੇ ਦੋਸਤੋ, ਦੁਗਲਵਾਲਾ ਪਿੰਡ ਬਿਲਕੁਲ ਨਜ਼ਦੀਕ, ਝੰਡੇਰ ਪਿੰਡ ਲਾਗੇ ਆ, ਅਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ, ਤੇ ਤਰਨਤਾਰਨ ਸਾਹਿਬ ਦੋਸਤੋ ਬਿਲਕੁਲ ਨਾਲ ਲੱਗਦਾ ਸ਼ਹਿਰ ਤਰਨਤਾਰਨ ਸਾਹਿਬ। ਅੱਜ ਤਰੀਕ 17 ਜੂਨ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 2:30 ਵਜੇ ਦਾ ਇਹ ਆਪਾਂ ਵੀਡੀਓ ਬਣਾ ਰਹੇ ਆ। ਵੈਸੇ ਪਸ਼ੂ ਸਾਰੇ ਸੂਏ ਸਵਾਏ ਆ, ਦੁੱਧ ਤੇ ਚੱਲਣ ਡਏ ਆ, ਸੋ ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਹਰ ਵਾਰ ਆਪਣੀ ਜਿਹੜੀ ਆ ਸਾਰੇ ਫਾਰਮਰ ਵੀਰਾਂ ਨੂੰ ਇੱਕ ਰਿਕਵੈਸਟ ਹੁੰਦੀ ਆ, ਕਿਉਂਕਿ ਖਰੀਦਦਾਰ ਵੀਰ ਕੋਈ ਜਦੋਂ ਆਉਂਦਾ, ਚਾਹੇ ਕੋਈ ਵੀਰ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ। ਆਓ ਲੈਂਦੇ ਆ ਵਧੇਰੇ ਡਿਟੇਲ ਬਾਈ ਨਿਸ਼ਾਨ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਜੀ, ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੰਗੇ ਚਾਹੀਦੇ।
ਹਾਂਜੀ, ਵਧੀਆ ਵਧੀਆ ਚੱਲਣ ਦਿਆ ਕੰਮ, ਬਾਬੇ ਦੀ ਕਿਰਪਾ ਵੀਰ ਜੀ ਪੂਰੀ।
ਹੋਰ ਨਿਸ਼ਾਨ ਕਿਵੇਂ ਚੱਲੀ ਜਾਂਦਾ ਕੰਮ ਕਰ? ਹਾਂ ਚਲੋ ਸ਼ੁਕਰ ਆ ਮਾਲਕ ਦਾ।
ਹਾਂਜੀ
ਤੇ ਨਿਸ਼ਾਨ ਅੱਜ ਪਸ਼ੂ ਟੋਟਲ ਆਪਣੇ ਕੋਲ 4 ਹੈ।
ਹਾਂਜੀ, ਚਾਰ ਹੈ ਵੀਰ ਜੀ, ਇੱਕ ਮੱਝ ਤਿੰਨ ਵੈੜਾਂ ਵੀਰ ਜੀ।
ਠੀਕ ਆ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ।
ਹਾਂਜੀ,
ਅੱਛਾ ਨਿਸ਼ਾਨ, ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ।
ਇਹ ਤੀਜਾ ਸੂਆ ਸੂਈ ਵੀਰ ਜੀ, ਅੱਜ 12-13 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟਾ niliravi ਦਾ ਵੀਰ ਜੀ।
ਠੀਕ ਆ ਜੀ, ਤੀਜਾ ਸੂਆ ਹੈ ਜੀ।
ਹਾਂਜੀ ਹਾਂਜੀ, ਤੀਜਾ ਸੂਆ, 8 ਕਿਲੋ ਦੁੱਧ ਇਸ ਲਈ ਆਏ ਹੁਣ ਮੌਕੇ ਤੇ।
ਠੀਕ ਆ ਜੀ। ਲਓ ਦੋਸਤੋ 8 ਕਿਲੋ ਦੁੱਧ ਤੇ ਚੱਲ ਰਹੀ ਆ, ਕੋਈ 11 12 12 ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਇਹਦੇ ਕੱਟਾ ਮੇਲ ਕਾਫ ਆ। ਬਾਕੀ ਆਹ ਮੱਝ ਦੋਸਤੋ niliravi ਦੇ ਵਿੱਚ ਆ, ਹਾਈਟ ਮੀਡੀਅਮ ਦੇ ਵਿੱਚ, ਸਿੰਗਲ ਹੱਡੀ ਦੀ।
ਬਾਕੀ ਰਾਜੀ ਰੋਜੀ ਚੰਗੀ ਇੱਕ ਨੰਬਰ ਵੀਰ ਜੀ।
ਤੇ ਚੋਣ ਜਾਣ ਕਿਵੇਂ ਨਿਸ਼ਾਨ ਅਗਲੇ ਪਿਛਲੇ ਥਣਾਂ ਦੀ?
ਹਾਂਜੀ, ਗਾੜ ਦੇ ਬੇਮਲੂਮੇ ਨੇ ਭੂਰਮਾ ਦੇ, ਬਾਕੀ ਚਵਾਈ ਇੱਕ ਨੰਬਰ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਠੀਕ ਹੈ ਜੀ। ਸੋ ਬੱਚਾ ਵੀ ਦੋਸਤੋ ਇੱਕ ਵਾਰੀ ਤੁਹਾਨੂੰ ਬਿਲਕੁਲ ਨਾਲ ਖੜਾ ਬੱਚਾ ਵੀ ਦਿਖਾ ਦਿੰਦੇ ਆ। ਆਹ ਕੱਟਾ ਹੈ ਮਗਰ, ਇਹ ਮੇਲ ਕਾਫ ਆ, ਠੀਕ ਹੈ ਜੀ। ਤੇ ਬਿਲਕੁਲ ਕੂਲਾ ਬੱਚਾ, ਠੀਕ ਹੈ ਜੀ।
ਬਿੱਲੀਆਂ ਅੱਖਾਂ ਇਹਦੀਆਂ ਤਾਂ ਮੈਂ ਬਿੱਲੀਆਂ ਅੱਖਾਂ ਇਹਦੀਆਂ ਤਾਂ,
ਹੈ ਬਿੱਲੀ ਮਣਕੀ ਅੱਖ ਆ, ਬਿੱਲੀਆਂ ਅੱਖਾਂ ਬਿਲਕੁਲ, ਠੀਕ ਹੈ ਜੀ। ਓਵਰ ਵਾਈਟਨੈਸ ਥੋੜੀ ਜਿਹੀ ਵਧੇਰੇ ਆ ਦੋਸਤੋ, ਵੈਸੇ ਕੱਟਾ ਚੰਗਾ, ਠੀਕ ਹੈ, ਬਹੁਤ ਸੋਹਣਾ ਕੱਟਾ, ਪੂਰਾ ਨਿੱਗਰ।
ਬਾਕੀ ਫੁਰਤੀ ਫਰਤੀ ਪੂਰੀ ਆ।
ਠੀਕ ਹੈ ਜੀ। ਤੇ ਲੈ ਵੀ ਨਿਸ਼ਾਨ ਇੱਕ ਵਾਰੀ ਖੋਲ ਕੇ ਵੀਰ ਮਾੜਾ ਕਰੀਏ ਪੇਸ਼। ਸੋ ਦੋਸਤੋ 12 ਕੁ ਦਿਨਾਂ ਦੀ ਸੂਈ, ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ ਤੁਹਾਨੂੰ। 8 ਕਿਲੋ ਦੁੱਧ ਤੇ ਚੱਲ ਰਹੀ ਆ। ਸੋ ਬਾਕੀ ਅੱਗੇ ਕਿਸੇ ਵੀਰ ਦੀ ਸੇਵਾ ਦੋਸਤੋ, ਅੱਗੇ ਜਦੋਂ ਨਵੀਂ ਥਾਂ ਤੇ ਜਾ ਕੇ ਪਸ਼ੂ ਚੰਗੀ ਸੇਵਾ ਕਰਦੇ ਆ ਤਾਂ ਦੁੱਧ ਤਕਰੀਬਨ ਕੋਈ ਪਸ਼ੂ ਕਿਲੋ ਖੰਡ ਵੱਧ ਵੀ ਜਾਂਦਾ। ਵੈਸੇ ਸੱਜਰ ਸੂਈ ਆ, ਕਿਉਂਕਿ ਵਪਾਰ ਦੀ ਲਾਈਨ ਆ, ਕਈ ਨਾ ਪਸ਼ੂ 2 ਦਿਨ 4 ਦਿਨ ਕੋਈ 5-4 ਦਿਨ ਪਸ਼ੂ ਟਿਕਦਾ। ਜਿੱਥੇ ਪਸ਼ੂ ਪੱਕਾ ਠਹਿਰ ਜਾਂਦਾ, ਟਿਕ ਜਾਂਦਾ, ਠੀਕ ਹੈ ਜੀ, ਉੱਥੇ ਤਕਰੀਬਨ ਦੁੱਧ ਵੀ ਪਸ਼ੂ ਵੱਧ ਜਾਂਦਾ।
ਸੋ ਮਾਰਕਿੰਗ ਜਿਹੜੀ ਆ ਤੁਸੀਂ ਵੇਖੋ, ਚਾਰੇ ਖੁਰ, ਠੀਕ ਆ ਜੀ, ਧੁੱਪੇ ਆ। ਫੇਸ ਕੁਆਲਿਟੀ ਵੇਖੋ, ਬਿਲਕੁਲ ਟੇਢਾ ਕੱਟ ਹੈ ਜੀ।
ਬਾਕੀ ਬੱਚੇ ਬੁੱਚੇ ਵੀ ਚੰਗੇ ਸੋਹਣੇ ਪਾਊਗੀ ਵੀਰ ਜੀ। ਮੈਂ ਬੱਚੇ ਬੁੱਚੇ ਚੰਗੇ ਸੋਹਣੇ ਪਾਊਗੀ ਜੇ ਕਿਸੇ ਨੇ ਬੱਚੇ ਬੁੱਚੇ ਬਰੀਡ ਤੇ ਕੰਮ ਕਰਨਾ ਹੋਏ ਤੇ।
ਹਾਂ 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 ਹਾਂ, ਠੀਕ ਹੈ ਜੀ। ਆਹ ਦੇਖੋ,
ਚੱਲ ਚੱਲ ਪਰਾਂ ਪਰਾਂ ਆ।
ਠੀਕ ਹੈ। ਤੇ ਨਿਸ਼ਾਨ ਕੀ ਡਿਮਾਂਡ ਵੀਰੇ ਕਰਦੇ ਫਿਰ ਇਹਦੀ?
ਡਿਮਾਂਡ ਵੀਰ ਜੀ ਭਾਵੇਂ ਕਰਨ ਨੂੰ 70 ਕਰ ਲਈਏ, 65,000 ਦੀ ਦੇ ਦਾਂਗੇ ਵੀਰ ਜੀ।
65,000 ਦੇ।
ਹਾਂਜੀ, ਦੇ ਲੈ ਥੋੜਾ ਬੜਾ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰ ਜੀ।
ਹੋਰ ਵੀ ਕੱਢ ਦਈਏ ਕਸਰ ਕੁਸਰ ਕੋਈ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 65,000 ਲੈਣ ਦੇਣਾ, ਠੀਕ ਆ ਜੀ। ਸੋ 8 ਕਿਲੋ ਤੇ ਚੱਲ ਰਹੀ ਆ, ਕੋਈ ਭਰਾ ਆਪਦਾ ਬੇਸ਼ੱਕ ਬੇਧੜਕ ਦੋ ਟਾਈਮ ਚੋ ਕੇ ਤਸੱਲੀ ਕਰ ਲਈ
ਕਿਉਂਕਿ ਹੁਣ ਜੇ ਹਿਸਾਬ ਨਾਲ ਚੱਡਾ ਵਿਖਾਉਂਦੀ ਉਸ ਹਿਸਾਬ ਨਾਲ ਆਪਾਂ ਭਾਵੇਂ ਦੁੱਧ ਵੱਧ ਕਹਿਣ ਨੂੰ ਕਹਿ ਸਕਦੇ ਆ, ਪਰ ਮੌਕੇ ਤੇ ਹੁਣ 8 ਕਿਲੋ ਦੁੱਧ ਆ ਤੇ ਆਪਾਂ 8 ਹੀ ਦੱਸਾਂਗੇ ਵੀਰ ਜੀ, ਚਵਾ ਹੀ ਦੇਣਾ ਵੀਰ ਜੀ।
ਵੀ ਜਿਹੜਾ ਆਪਾਂ ਚਵਾਈ ਦੇਣਾ। ਲਓ ਦੋਸਤੋ, ਫਾਈਨਲੀ ਜਿਹੜੀ ਇਹ 65,000 ਦੀ ਮਿਲ ਜੂਗੀ, ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਮੱਝ ਤੁਸੀਂ ਪ੍ਰੋਪਰ ਦੇਖ ਲਈ ਹੈ, ਠੀਕ ਆ ਜੀ। ਥਣ ਦੇ ਵਿੱਚ ਸਾਫ ਸੁਥਰੀ ਆ, ਬਾਕੀ ਕੋਈ
ਆਪਾਂ ਉਦਾਂ ਜ਼ਿਆਦਾ ਨਹੀਂ ਆਂਦਾ, ਕਿਲੋ 1.5 ਕਿਲੋ ਹੋਰ ਦੁੱਧ ਵੱਧ ਸਕਦੀ ਵੀਰ ਜੀ, ਬਾਕੀ ਸੇਵਾ ਤੇ ਆਪੋ ਆਪਣੇ ਤੇ।
ਆ ਬਿਲਕੁਲ ਜੀ।
ਹਾਂਜੀ,
ਲੈ ਵੀ ਨਿਸ਼ਾਨ, ਅੱਗੇ ਆ ਵੈੜ ਖੜੀ ਆਪਣੇ ਕੋਲ ਜਿਹੜੀ।
ਇਹ ਵੀਰ ਜੀ ਤੀਜਾ ਸੂਆ ਸੂਈ ਆ, ਇਹਨੂੰ 20 ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇਹਦੇ ਮਗਰ ਵੱਛਾ ਵੱਛਾ ਗਿਆ ਮਰ, ਬਾਕੀ ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਹੈਗੀ ਇਹਦੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 20 ਕੁ ਦਿਨਾਂ ਦੀ ਜਿਹੜੀ ਐਗਜ਼ੈਕਟ ਸੂਈ ਆ, ਤੇ ਸੂਆ ਤੀਜਾ ਦੱਸਿਆ, ਸੂਆ ਤੀਜਾ, ਠੀਕ ਆ।
ਤੀਜਾ ਤੀਜਾ ਵੀਰ ਜੀ।
ਤੇ ਉਹ ਪੂਰੀ ਡਿਟੇਲ ਜਿਹੜੀ ਆ ਇਹਦੇ ਕੋਲ ਵੀਰ ਨਿਸ਼ਾਨ ਕੋਲ ਜਿਹੜੀ ਆ ਦੋਸਤੋ ਵੀਡੀਓ ਦੇ ਰੂਪ ਦੇ ਵਿੱਚ ਹੈਗੀ ਆ, ਫੋਨ ਦੇ ਵਿੱਚ ਬੱਚੇ ਸਮੇਤ, ਠੀਕ ਆ ਜੀ। ਤੇ 20 ਕੁ ਦਿਨਾਂ ਦੀ ਇਹ ਸੂਈ ਆ। ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਆ ਦੁੱਧ ਵੀਰ ਜੀ ਇਸ ਟਾਈਮ ਮੌਕੇ ਤੇ 15 ਕਿਲੋ ਆ। ਆ ਜੇਰ ਪਾਉਂਦੀ ਪਈ ਆ ਵੀਡੀਓ ਗਾਂ ਦੀ।
ਠੀਕ ਹੈ ਜੀ,
ਆ ਡੱਬੇ ਰੰਗ ਦਾ ਵੱਛਾ, ਮੱਥਾ ਵੀ ਚਿੱਟਾ ਜੋ ਗਾਂ ਦਾ ਵੀ।
ਆ ਬਿਲਕੁਲ ਜੀ, ਬਿਲਕੁਲ।
ਹਾਂ,
ਲਓ ਦੋਸਤੋ, ਆਪੇ ਤੁਸੀਂ ਆ ਵੇਖ ਲਓ, ਠੀਕ ਆ ਜੀ।
ਆ ਚੱਡੇ ਤੇ ਵੀ ਜਵਾਬ ਹੈਗਾ ਜੀ, ਉਧਰ ਵੀ ਹੈਗਾ ਜੀ ਪਰਲੇ ਬੰਨੇ, ਠੀਕ ਆ।
ਆ ਲਓ ਜੀ, ਆ ਬਿਲਕੁਲ ਜੀ, ਬਿਲਕੁਲ,
ਹਾਂ
ਠੀਕ ਆ ਵੀ। ਅੱਜ 20 ਕੁ ਦਿਨ ਹੋ ਗਏ ਸਾਰੇ।
ਹਾਂ, 20 ਦਿਨ ਹੋਏ ਸੂਈ ਨੂੰ।
ਲਓ ਵੀ ਦੋਸਤੋ, ਠੀਕ ਆ ਜੀ।
ਦੁੱਧ ਦੇ ਇਹਦੇ ਥੱਲੇ ਵੱਧ ਸੀ, ਆਪਾਂ ਪਰਸੋਂ ਲਿਆਂਦੀ ਆ, ਕਿਉਂਕਿ ਉਹ ਘਰ ਵਾਲੇ ਕਾਰਗਿਲ ਫੀਡ ਪਾਉਂਦੇ, ਆਪਾਂ ਕਾਰਗਿਲ ਪਾਉਂਦੇ ਨਹੀਂ ਵੀਰ ਜੀ, ਆਪਾਂ ਪਾਉਂਦੇ ਟਵਾਣਾ।
ਹੂੰ ਹੂੰ ਹੂੰ
ਤੇ ਆਪਾਂ ਚੋਇਆ ਸੀ ਉਤੋਂ 17 ਕਿਲੋ, ਹੁਣ ਜਿਹੜਾ ਮੌਕੇ ਤੇ ਆਪਾਂ 15 ਕਿਲੋ ਲੀਟਰ ਮਰਾ ਕੇ ਦਵਾਂਗੇ।
ਜਿਹੜਾ ਆਪਾਂ ਕਿਸੇ ਨੂੰ ਮਨਾ ਦਾਂਗੇ ਬਿਲਕੁਲ।
ਹਾਂ, 15 ਤੋਂ ਬਾਹਰ ਹੋਊ, 15 ਤੋਂ ਅੰਦਰ ਨਹੀਂ ਹੋਊਗਾ ਦੁੱਧ।
ਠੀਕ ਹੈ ਜੀ।
ਹਾਂ, ਚੰਗੀ ਚੰਗੀ ਇੱਕ ਨੰਬਰ ਵੀਰ ਜੀ, ਕੋਈ ਭੂਰ ਐ ਵਰਦੇ ਵੀਰ ਜੀ, ਪੂਰੇ ਮੋਟਰ ਵਾਂਗੂ ਵਰਦੇ ਵੀਰ ਜੀ।
ਬਾਕੀ ਚੋਣ ਚਾਣ ਕਿਵੇਂ ਆ? ਚਾਰੇ ਥਣ ਖਾਸ ਤੌਰ ਤੇ। ਠੀਕ ਹੈ ਜੀ। ਲਓ ਜੀ ਦੋਸਤੋ, ਵੈਸੇ ਇੱਕ ਵਾਰੀ ਤੁਹਾਨੂੰ ਮੈਂ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਿੰਦਾ, ਦੇਖੋ, ਠੀਕ ਹੈ ਜੀ। ਸੋ ਆਹ ਥਣ ਦੇ ਵਾ ਤੇ ਮੁੱਠੀ ਥਣ ਆ, 15 ਕਿਲੋ ਦੁੱਧ ਤੇ ਹੁਣ ਚੱਲ ਰਹੀ ਆ, ਠੀਕ ਆ ਜੀ। ਸੋ ਕਿਤੇ ਨਾ ਕਿਤੇ ਜਿਹੜੀ ਆ ਥੋੜਾ ਵੀਰਾਂ ਦਾ ਵੀ ਫੀਡ ਫੂਡ ਚੇਂਜ ਕੀਤੀ ਸੀਗੀ।
ਇੱਕ ਦੋ ਦਿਨ ਰਹਿ ਗਈ ਹੋਰ, ਜੀ ਲਾ ਗਈ ਤੇ ਫਿਰ ਵੀਰ ਜੀ ਭਾਵੇਂ 17 ਹੀ ਚਵਾ ਦਾਂਗੇ ਆਪਾਂ।
ਠੀਕ ਆ ਜੀ।
ਹਾਂ।
ਇਹ ਅੱਜ ਭਲਕੀ ਆਈ ਆਪਣੇ ਕੋਲ?
ਹਾਂਜੀ, ਪਰਸੋਂ ਆਈ ਵੀਰ ਜੀ ਸ਼ਾਮੀ।
ਠੀਕ ਆ ਜੀ।
ਹਾਂਜੀ।
ਵੰਗਾ ਵੁੰਗਾ ਪਾ ਲੈਂਦੇ ਨਾਰਮਲ?
ਵੰਗਾ ਵਰਮਾਨ ਨਾਲ ਪਵਾ ਲਈਦਾ, ਕੁਛ ਨਹੀਂ ਆਂਦੀ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ, ਬਾਕੀ ਆ ਜਿਹੜੀ ਲੰਪੀ ਸਕਿਨ ਹੋਈ ਉਹਦੇ ਮਾੜੇ ਮੋੜ ਜੇ ਜਟਾਕ ਹੈਗੇ ਆ, ਕਿਉਂਕਿ ਵੀਰ ਭਰਾ ਜਿਹੜਾ ਵੀ ਵੇਚ ਸਕਦਾ ਰਮਾਨ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ, ਲਾਸਟ ਈਅਰ ਦੇ ਵਿੱਚ ਜਿਹੜੀ ਇੱਕ ਬਿਮਾਰੀ ਡਿਸੀਜ਼ ਆਈ ਸੀਗੀ ਲੰਪੀ ਸਕਿਨ, ਉਹਦੇ ਮਾੜੇ ਮਾੜੇ ਨਿਸ਼ਾਨ ਆ ਕਈਆਂ ਪਸ਼ੂਆਂ ਦੇ ਵਿੱਚ ਰਹਿ ਗਏ ਆ, ਠੀਕ ਹੈ ਜੀ। ਤੇ ਉਹ ਦੱਸਣਾ ਜ਼ਰੂਰੀ ਆ, ਬਾਅਦ ਵਿੱਚ ਇੱਥੇ ਆਣ ਕੇ ਕੋਈ ਵੀਰ ਕਿੰਤੂ ਪਰੰਤੂ ਕਰਨ, ਤੇ ਉਹ ਪੁਰਾਣੇ ਜਿਹੜੇ ਦਾਗ ਨਿਸ਼ਾਨ ਹੈਗੇ, ਠੀਕ ਹੈ ਜੀ। ਬਾਕੀ 15 ਕਿਲੋ ਤੇ ਇਸ ਵਕਤ ਜਿਹੜੀ ਚੱਲ ਰਹੀ ਆ, ਸੋ 15 ਕਿਲੋ ਹੁਣ ਮੇਰਾ ਮੌਕੇ ਤੇ ਕੋਈ ਭਰਾ ਚੋ ਕੇ ਦੋ ਟਾਈਮ ਆਪਣੀ ਤਸੱਲੀ ਕਰ ਸਕਦਾ।
ਤੇ ਜੇ ਵੀਰ ਜੀ ਝੱਗ ਝੁੱਗ ਵਾਲਾ ਗੇਨਾ ਵਾ ਫਿਰ ਦੁੱਧ ਭਾਵੇਂ 18 19 ਕਿਲੋ ਚਵਾ ਦਾਂਗੇ।
ਥਣ ਲੇਵੇ ਦੀ ਸਾਫ ਸੁਥਰੀ। ਜੇ ਝੱਗ ਸਮੇਤ ਕਿੰਨਾ?
ਹਾਂ, ਜੇ ਮੈਂ ਕਿਹਾ ਝੱਗ ਝੁੱਗ ਵਾਲਾ ਗੇਨਾ ਵਾ ਫਿਰ 18 19 ਕਿਲੋ ਹੀ ਦੁੱਧ ਹੋਊਗਾ।
ਹਾਂ, ਵੀ ਬਖਾਲਾ ਕਹਿ ਲਈਏ ਵੀ ਪੂਰਾ 18 19 ਆ, ਠੰਡਾ ਕਰਕੇ 15 ਕਿਲੋ।
ਹਾਂ, ਵਿਖਾਲਾ ਵਿਖਾਲਾ ਵਿਖਾਲਾ। ਹਾਂਜੀ।
ਠੀਕ ਆ ਬਈ। ਲਓ ਵੀ ਭਰਾਵੋ, ਠੀਕ ਆ ਜੀ। ਤੇ ਪੂਰੀ ਮਜ਼ਬੂਤ ਆ, ਲੰਬੀ ਲੰਬੀ ਵੀ ਪੂਰੀ।
ਬਾਕੀ ਲੰਬੀ ਲੰਬੀ ਪੂਰੀ ਆ, ਹੱਡਾਂ ਪੈਰਾਂ ਦੀ ਵੀਰ ਜੀ ਖੁੱਲੀ ਪੂਰੀ
ਹਾਂਜੀ,
ਆ ਪੌੜਾ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਕੀ ਕੀਤਾ ਵੀ ਨਿਸ਼ਾਨ?
ਮੁੱਲ ਵੀਰ ਜੀ ਜੇ ਇਹਦੇ ਹੁੰਦਾ ਬੱਚਾ ਉਦਾਂ ਦੇ ਸੂਈ ਤੇ ਤਾਜੀ ਆਪਣੇ ਪ੍ਰੂਫ ਹੈਗੀ ਡਿਟੇਲ ਤੇ ਆਪਾਂ ਦੇਤੀ ਆ, ਫੇਰ ਤੇ ਭਾਵੇਂ 50 45 ਜਿੱਥੇ ਮਰਜ਼ੀ ਵੇਚ ਦਿੰਦੇ, ਅੱਜ 40,000 ਦੀ ਦੇਵਾਂਗੇ ਵੀਰ ਜੀ।
ਹਾਂਜੀ, ਹਾਂ ਹਾਂ ਹਾਂ, ਵੀ 40,000 ਦੀ।
ਹਾਂਜੀ, ਬਾਕੀ ਦੁੱਧ ਦੀਆਂ ਆਪਾਂ ਲਹਿਰਾਂ ਬਹਿਰਾਂ ਕਰਾ ਕੇ ਤਸੱਲੀ ਕਰਾ ਕੇ ਫੇਰ ਦੇਣੀ, ਉਦਾਂ ਨਹੀਂ ਆਪਾਂ ਦੇਣੀ ਵੀਰ ਜੀ।
ਠੀਕ ਹੈ ਜੀ। ਹੂੰ
ਆਪਾਂ ਵੀ ਆ ਤਸੱਲੀ ਕਰਕੇ ਲਿਆਂਦੀ ਪੂਰੀ।
ਹੂੰ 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 ਲਓ ਵੀ ਦੋਸਤੋ, ਜਿੰਨੇ ਲੀਟਰ ਦੁੱਧ ਦੱਸਿਆ ਉਹਦੀ ਵੀਰਾਂ ਦਾ ਵੀ ਤਸੱਲੀ ਕਰਾ ਕੇ ਦਵਾਂਗੇ, ਤੇ ਅੱਜ 40 ਦੀ ਮਿਲ ਜੂਗੀ ਕਿਉਂਕਿ ਬਿਨ ਬੱਚੇ ਤੋਂ ਆ।
ਹਾਂਜੀ।
ਤੇ ਪੂਰਾ ਰਿਕਾਰਡ ਵੀ ਜਿਹੜੀ ਪੂਰੀ ਡਿਟੇਲ ਉਹ ਵੀ ਫੋਨ ਦੇ ਵਿੱਚ ਹੈਗੀ ਆ, ਤੁਸੀਂ ਫੋਨ ਹਿਸਟਰੀ ਜਾਂ ਫੁੱਲ ਡਿਟੇਲ ਉਹ ਵੇਖ ਸਕਦੇ ਜੇ, ਜਦੋਂ ਦੀ ਜੇਰ ਪ੍ਰੋਪਰ ਪਈ ਦੀ ਵੀਡੀਓ ਭੇਜੀ ਆ ਜਾਂ ਬਣੀ ਆ, ਠੀਕ ਆ। ਤੇ ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਕੋਈ ਭਰਾ ਆਪਣੀ ਇੱਥੇ ਆਣ ਕੇ ਤੁਸੀਂ ਚੋ ਕੇ ਆਪਣੀ ਤਸੱਲੀ ਕਰ ਲਿਓ, ਪਾਸ ਕਰ ਲਿਓ, ਠੀਕ ਆ। 15 ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ 40,000 ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਇਹ ਦੋਸਤੋ ਸੈਕੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ, ਇੱਕ ਜਰਸੀ ਕ੍ਰੋਸਿੰਗ ਦੇ ਵਿੱਚ ਤੁਹਾਨੂੰ ਦਿਖਾਉਣੇ ਆ।
ਇਹ ਪਹਿਲਣ ਆ ਵੀਰ ਜੀ, ਇਹ ਪਹਿਲਣ ਆ ਵੀਰ ਜੀ, ਮੂੰਹੋਂ ਚੌਗੀ ਆ।
ਅੱਛਾ ਜੀ, ਲਓ ਜੀ, ਆਹ ਦੇਖੋ,
ਹਾਂ, ਪਿਓਰ ਚਾਰ ਦੰਦ ਆ, ਪਿਓਰ ਚਾਰ ਦੰਦ ਆ। ਬਾਕੀ ਦੁੱਧ ਵਾਲੇ ਦੰਦ ਆ ਵੀਰ ਜੀ ਸਾਈਡਾਂ ਤੋਂ।
ਲਓ ਜੀ। ਸੋ ਛੇਕ ਦੇ ਤੇ ਕੰਨੀ ਵਾਲੇ ਜਿਹੜੇ ਦੋਸਤੋ ਦੁੱਧ ਦੰਦ ਆ, ਚੌਕ ਦੇ ਦੰਦ ਜਿਹੜੇ ਆ ਬਿਲਕੁਲ ਬਰਾਬਰ ਚੱਕੇ ਆ। ਤੇ ਚੌਗੀ ਵੈੜ ਆ, ਪਹਿਲਾ ਸੂਆ ਪਲੂਣ ਵੱਛੀ ਸੂਈ ਆ। ਤੇ ਇਹਨੂੰ ਅੱਜ ਨਿਸ਼ਾਨ ਕਿੰਨਾ ਕੁ ਸਮਾਂ ਹੋ ਗਿਆ?
ਇਹ ਵੀਰ ਜੀ ਇਹਨੂੰ ਘਰ ਵਾਲੇ ਤੇ 20 ਦਿਨ ਆਂਦੇ ਸੀ ਵੀਰ ਜੀ ਸੂਈ ਨੂੰ ਹੋਇਆ, ਪਰ ਆਪਾਂ 20 ਨਹੀਂ ਆਂਦੇ, ਆਪਾਂ ਮਹੀਨਾ ਮੰਨ ਕੇ ਲਈ ਆ।
ਆਹ
ਬਾਕੀ ਵੀਰ ਭਰਾ ਕੋਈ 2-4 ਦਿਨ ਇੱਧਰ ਉੱਧਰ ਵੀ ਲਾ ਸਕਦਾ, ਆਪਾਂ 13 ਕਿਲੋ ਦੁੱਧ ਦੇ ਥੱਲੇ ਚਵਾ ਕੇ ਦੇਣਾ ਵੀਰ ਜੀ।
ਹੁਣ ਜਿਹੜਾ 13 ਕਿਲੋ, ਕੱਦ ਕਾਠੀ ਬੜੀ ਉੱਚੀ ਹੈ।
ਹਾਂ, ਮੌਕੇ ਤੇ 13 ਕਿਲੋ ਦੁੱਧ ਆਪਾਂ ਹਾਜ਼ਰ ਆ ਇਸ ਟਾਈਮ। ਹਾਂਜੀ, ਬਾਕੀ ਹਾਈਟ ਹੁਈਟ ਪੂਰੀ ਆ, ਲੰਬੀ ਜਵਾਨ ਆ ਪੂਰੀ।
ਲਓ ਦੋਸਤੋ, ਕੱਦ ਕਾਠ ਵੀ ਵੱਛੀ ਦਾ ਪੂਰਾ ਆ, ਪੂਰੀ ਪੂਰੀ ਆ, ਵੱਡੀ ਵੱਛੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂ, ਬਾਕੀ ਠੰਡੀ ਸੀਲ ਸਲਾਗ ਗਿਆ ਜਿੱਦਾਂ ਮਰਜੀ ਵੀਰ ਜੀ, ਸਵਾਈਆਂ ਸਪੂਈਆਂ ਚੰਗੀਆਂ, ਕੋਈ ਫੋੜ ਛਾਂਗ ਨਹੀਂ ਹੈਗੀ ਵੀਰ ਜੀ।
ਦੇਖੋ ਜੀ, ਆਹ ਦਿਖਾਓ ਜੀ, ਆਹ ਦੇਖੋ, ਆਹ ਦੇਖੋ, ਠੀਕ ਆ। ਸੋ ਪੂਰਾ ਹੱਥੀ ਥਣ, ਹੱਥੀ ਚਵਾਈ ਦਾ ਦੋਸਤੋ ਥਣ ਆ ਤੇ ਸਪੇਸ ਵੰਡ ਵੀ ਚੰਗੀ ਆ। 13 ਕੁ ਕਿਲੋ ਤੇ ਹੁਣ ਇਸ ਵਕਤ ਚੱਲ ਰਹੀ ਆ। ਸੋ ਮਹੀਨੇ ਦੇ ਏੜ ਗੇੜ ਕੋਈ ਵੀਰ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਫੇਸ ਕੁਆਲਿਟੀ ਤੋਂ ਬੜੀ ਪਿਆਰੀ ਆ।
ਬਾਕੀ ਹਾਈਟ ਹੂਈਟ ਵੀ ਚੰਗੀ ਵੀਰ ਜੀ, ਲੰਬੀ ਜਵਾਨ, ਬੇਲ ਬੂਲ ਵੀ ਪੂਰੀ ਆ।
ਲਓ ਜੀ, ਠੀਕ ਹੈ ਜੀ। ਬਿਲਕੁਲ ਛੋਟੀ ਜਿਹੀ ਬੂਥੀ ਆ। ਫੇਸ ਕੁਆਲਿਟੀ ਦੀ ਗੱਲ ਕਰੀਏ, ਛੋਟੇ ਸਮਾਲ ਸਾਈਜ਼ ਕੰਨ ਆ, ਛੋਟੀ ਜਿਹੀ ਬੂਥੀ ਆ। HF ਤੇ ਜਰਸੀ ਦਾ ਦੋਸਤੋ ਕ੍ਰੋਸ ਅੰਗ ਵੀ ਆਪਾਂ ਇਹਨੂੰ ਕਹਿ ਸਕਦੇ ਆ। ਕੱਦ ਦੀ ਗੱਲ ਕਰੀਏ, ਕੱਦ HF breed ਦੇ ਵਿੱਚ ਤੇ ਫੇਸ ਕੁਆਲਿਟੀ ਤੋਂ ਥੋੜਾ ਬਾਡੀ ਸਟਰਕਚਰ ਤੋਂ ਦੇਖੀਏ ਤੇ ਜਰਸੀ ਬਰੀਡ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ ਕੁਝ ਕੁ ਪਰਸੈਂਟ।
ਬਾਕੀ ਜਿੱਥੇ ਮਰਜ਼ੀ ਖਿਲਾਰ ਕੇ ਵੀਰ ਜੀ ਨੇ ਖਲੋਤੇ ਰਹੋ, ਕੁਛ ਨਹੀਂ ਆਂਦੀ।
ਹਾਂ, ਲੈ ਵੀ ਨਿਸ਼ਾਨ ਕਿਸੇ ਵੀਰ ਨੇ ਘਰੇ ਚੋਣੀ ਹੈ ਨਾ, ਘਰੇਲੂ ਨੇ ਲਿਜਾ ਕੇ ਤੇ ਵੱਛੀ ਬੜੀ ਚੰਗੀ ਆ।
ਬਾਕੀ ਠੰਡੀ ਪੂਰੀ ਆ, ਜਿੱਦਾਂ ਮਰਜ਼ੀ ਵੀਰ ਜੀ ਤਸੱਲੀ ਕਰ ਸਕਦਾ। ਆਪਾਂ ਨੇ ਪੀੜ੍ਹੀ ਨੇ ਐ ਬਹਿ ਕੇ ਰਮਾਨ ਰੀਝ ਨਾਲ ਡੰਗਰ ਚੋਈਦੇ ਵੀਰ ਜੀ।
ਹਾਂ, ਨੀਂਦ ਆ ਜਾਂਦੀ ਹੈ।
ਹਾਂਜੀ, ਨੀਂਦ ਆ ਜਾਂਦੀ ਆ, ਚੋਂ ਦਾ ਆਨੰਦ ਹੀ ਵੱਖਰਾ ਵੀਰ ਜੀ।
ਹਾਂ, ਲਓ ਵੀ ਦੋਸਤੋ, ਖਲੋਣੀ ਖਲਾਣੀ ਵੇਖੋ ਵੱਛੀ ਦੀ ਬਹੁਤ ਕਮਾਲ ਦੀ ਆ, ਠੀਕ ਆ। ਫੇਸ ਕੁਆਲਿਟੀ ਬੜੀ ਸੋਹਣੀ ਆ ਤੇ ਬਾਕੀ ਚੰਗੇ ਪਸ਼ੂ ਦੀ ਮੈਂ ਹਰ ਵਾਰ ਕਹਿੰਦਾ ਦੋਸਤੋ, ਚੰਗੇ ਪਸ਼ੂ ਦੀ ਸਿਫਤ ਕੀਤੀ ਜਾਂਦੀ ਆ। ਬਾਕੀ ਮੂੰਹ ਮੱਥੇ ਦੀ ਬੜੀ ਸੋਹਣੀ ਆ, ਖਬਰਦਾਰ ਆ ਥਣ ਲੇਵੇ ਵਾਲੇ ਪਾਸਿਓਂ ਵੀ, ਹੱਥੀ ਚਵਾਈ ਦਾ ਥਣ ਤੇ 13 ਲੀਟਰ ਦੀ ਮਾਲਕਣ ਇਸ ਵਕਤ 13 ਲੀਟਰ ਆ। ਬਾਕੀ ਜਿਹੜੇ ਕਿਸੇ ਵੀਰ ਦੀ ਦੋਸਤੋ ਅੱਗੇ ਲਿਜਾ ਕੇ ਚੰਗੀ ਕਾਰਗੁਜ਼ਾਰੀ ਰਹੂਗੀ ਤੇ ਕੋਈ ਕਿਲੋ ਖੰਡ, ਆਪਾਂ ਹਰ ਵਾਰ ਗੱਲ ਕਰਦੇ ਆ ਵੀ ਤੁਸੀਂ ਕਿਲੋ ਖੰਡ ਦੁੱਧ ਵਧਾ ਸਕਦੇ ਜੇ, ਪਰ ਜਿਹੜਾ ਇੱਥੋਂ ਚੋਗੇ ਲੈ ਕੇ ਜਾਣਾ ਉਹ 13 ਕਿਲੋ ਜਿਹੜਾ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ।
ਕਹਿਣ ਨੂੰ ਵੀਰ ਜੀ ਭਾਵੇਂ ਆਪਾਂ 15 ਕਿਲੋ ਵੀ ਕਹਿ ਸਕਦੇ ਹਾਂ, ਪਰ ਜਿਹੜਾ ਮੌਕੇ ਤੇ ਨਾ 13 ਕਿਲੋ ਆਪਾਂ ਦੁੱਧ 13 ਆਖਿਆ ਤੇ 13 ਹੀ ਇੱਥੇ ਚਵਾ ਕੇ ਦੇਣਾ ਵਾ।
ਹੂੰ
2-3 ਦਿਨ ਰਹਿ ਗਏ ਫੇਰ ਤੇ ਵੀਰ ਜੀ 15 ਕਿਲੋ ਚਵਾ ਦਾਂਗੇ, ਕੋਈ ਗੱਲ ਨਹੀਂ ਆ।
ਹੂੰ ਤੇ ਇਹ ਨਿਸ਼ਾਨ ਕਿੰਨੇ ਕੁ ਦੀ ਹੁੰਦੀ ਹੈ ਫਿਰ?
ਮੁੱਲ ਵੀਰ ਜੀ ਕਰ ਲਈਏ 50,000 ਇਹਦਾ,
ਨਹੀਂ, ਥੋੜਾ 60 ਨਾ ਕਰ ਲਈਏ ਹੈ।
60 ਕਰ ਲੈਨੇ, ਚਲੋ ਠੀਕ ਆ, ਤੇ 70 ਹੀ ਕਰ ਲੈਨੇ ਆ, ਤੇ ਮੇਰਾ ਕੰਮ ਹੀ ਨਿਬੜ ਜੂ ਸਾਰਾ।
ਆ ਗਾਂਹ ਗਾਂਹ ਤੁਰੇ ਚੱਲੀਏ ਫਿਰ।
ਹਾਂ, ਗਾਂਹ ਗਾਂਹ ਤੁਰੇ ਚੱਲੀਏ।
ਹਾਂ, ਤੇ ਲੈਣ ਦੇਣ ਕੀ ਹੋਊਗਾ ਵੀ ਜਿੱਥੋਂ ਤੱਕ ਆਪਾਂ ਆਪਣੇ ਭੈਣ ਭਰਾਵਾਂ
ਇਹ ਮੁੱਲ ਭਾਵੇਂ 40 45 ਜੋ ਮਰਜ਼ੀ ਕਰ ਲਈਏ, 38,000 ਦੀ ਦੇ ਦਾਂਗੇ ਵੀਰ ਜੀ।
38,000 ਦੀ।
ਹਾਂਜੀ,
ਲਓ ਵੀ ਘੋੜੀਆਂ ਵਰਗੀ ਜੋ ਜਿਹੜੀ ਦੋਸਤੋ ਵਹਿੜ ਆ ਵੀ ਕਾਫੀ ਉੱਚੇ ਲੰਬੇ ਕੱਦ ਕਾਠ ਦੇ ਵਿੱਚ ਆ, ਵੇਲ ਬੂਲ ਦੀ ਵੀ ਸਪੈਸ਼ਲ, ਕੱਦ ਵੀ ਪੂਰਾ ਉੱਚਾ, ਠੀਕ ਆ ਜੀ। ਸੋ ਥਣ ਦੇ ਵਿੱਚ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਦੇ ਹਾਂ ਨੇੜੇ ਤੋਂ।
ਬਾਕੀ ਵੱਖਰੀ ਜੀ ਚੀਜ਼ ਹੈ ਸਾਰਿਆਂ ਨੂੰ।
ਸੋ ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀ ਹੈ, ਠੀਕ ਆ ਜੀ। ਮੂੰਹ ਮੱਥੇ ਪੂਰੀ ਲੱਗਦੀ ਹੈ, ਵੱਛੀ ਖੜੀ ਵੀ ਸੋਹਣੀ ਲੱਗੂਗੀ। ਬਾਕੀ ਦੁੱਧ ਵੀ 13 ਕਿਲੋ ਹਾਜ਼ਰ। ਲੈ ਵੀ ਨਿਸ਼ਾਨ ਇੱਕ ਆ ਆਪਣੇ ਕੋਲ ਖੜੀ ਜਿਹੜੀ ਆ,
ਇਹ ਵੀਰ ਜੀ ਕ੍ਰੋਸ ਆ, ਇਹ ਵੀਰ ਜੀ ਤੀਜਾ ਸੂਆ ਹੈ ਵੀ, ਇਹਦੇ ਥੱਲੇ 10.5 11 ਕਿਲੋ ਦੁੱਧ ਹਾਜ਼ਰ ਹੈ ਵੀਰ ਜੀ।
ਠੀਕ ਹੈ ਜੀ।
ਹਾਂ,
ਤੀਜਾ ਸੂਆ, ਦਿਨ ਇਹਨੂੰ ਕਿੰਨੇ ਕੁ ਹੋ ਗਏ
ਇਹ ਦੇਣੇ ਨੂੰ ਮਹੀਨਾ ਮਾਲੇ ਕੋਈ ਡੇਢ ਮਾਲੇ ਬੇਣ ਬੱਚੇ ਦੇ ਵਿੱਚ ਜੀ ਇਹ।
ਬਿਨ ਬੱਚੇ ਹੋ ਆ? ਠੀਕ ਹੈ ਜੀ।
ਹਾਂ,
ਤੇ 10 ਕਿਲੋ ਕਿ 11?
10.5 11 ਕਿਲੋ ਨੈਟ ਹਾਜ਼ਰ ਵੀਰ ਜੀ ਇਹਦੇ ਥੱਲੇ।
ਠੀਕ ਹੈ।
ਹਾਂ,
ਲਓ ਵੀ ਦੋਸਤੋ, ਸੂਆ ਕੋਈ ਵੀ ਆਪਦੀ ਸਮਝਣਾ ਦੂਜਾ ਚਾ ਤੀਜਾ ਕੁ ਸੂਆ ਮੰਨ ਲੈ, ਠੀਕ ਆ। ਤੇ ਸੂਈ ਨੂੰ ਵੀ ਤਕਰੀਬਨ ਕੋਈ ਮਹੀਨਾ ਡੇਢ ਮਹੀਨਾ ਆਪਦੀ ਸਮਝ ਵੇਖ ਲਿਓ। 11 10 10 10.5 ਲੀਟਰ ਦੁੱਧ।
ਬਾਕੀ ਠੰਡੀ ਸੀਲ ਸਲਾਗ ਗਿਆ ਵੀਰ ਜੀ, ਕੁਛ ਨਹੀਂ ਆਂਦੀ ਜਿੱਦਾਂ ਮਰਜ਼ੀ।
ਠੀਕ ਹੈ ਜੀ। ਥਣ ਥੁਣ ਤਾਂ ਇਹ ਵੀ ਪੂਰਾ ਲਗਾ ਹੱਥੀ ਚਵਾਈ ਦਾ ਹੈ।
ਹਾਂਜੀ ਹਾਂਜੀ,
ਆ ਲਓ ਜੀ,
ਬਾਕੀ ਸਪੇਸ ਬੂਸ ਪੂਰੀ ਆ ਵੀਰ ਜੀ, ਠੰਡੀਆਂ ਸੀਲ ਸਲਾਗ ਆ, ਵਿੱਥਾਂ ਵਿਰਲਾਂ ਪੂਰੀਆਂ ਵੀਰ ਜੀ।
ਲਓ ਵੀ ਦੋਸਤੋ, ਲਓ ਵੀ ਭਰਾਵੋ, ਠੀਕ ਆ। ਸੋ ਵੈੜ ਇਹ ਵੀ ਚੰਗੀ ਆ ਦੋਸਤੋ, 10.5 11 ਕੁ ਕਿਲੋ ਤੇ ਚੱਲ ਰਹੀ ਆ, ਤੀਜਾ ਸੂਆ। ਸੋ ਮਹੀਨਾ ਡੇਢ ਕੁ ਮਹੀਨਾ ਕੋਈ ਹੋ ਗਿਆ ਸਮਾਂ ਸੂਈ ਨੂੰ। ਤੇ ਬਾਕੀ ਇੱਕ ਵਾਰੀ ਤੋਰ ਕੇ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਪਏ ਆ, ਠੀਕ ਆ ਜੀ। ਤੇ ਬਾਕੀ ਨਿਸ਼ਾਨ ਇਹਦੀ ਚੋਣ ਜਾਣ ਦੀ ਆਪਣੀ ਤਸੱਲੀ।
ਤਸੱਲੀ ਤਸੱਲੀ ਵੀਰ ਜੀ, ਆਪਾਂ ਤਸੱਲੀ ਕੀਤੀ ਫੁੱਲ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ। ਸੋ
ਇਹ ਜਿੱਥੇ ਮਰਜ਼ੀ ਖਿਲਾਰ ਗਏ, ਹੁਣ ਥੋੜੀ ਡਰਦੀ ਆ, ਉਦਾਂ ਜਿੱਥੇ ਮਰਜ਼ੀ ਖਿਲਾਰ ਗਏ ਨੇ ਹੱਥ ਤੇ ਫੇਰੀ ਆ, ਕੁਛ ਨਹੀਂ ਆਂਦੀ।
ਲਓ ਜੀ, ਠੀਕ ਆ। ਸੋ ਵੈਸੇ ਦੋਸਤੋ ਥੋੜਾ ਜਿਹਾ ਓਪਰਾ ਬੰਦਾ ਜਦੋਂ ਕਈ ਨਾ ਪਸ਼ੂਆਂ ਤੇ, ਜਿਵੇਂ ਆਪਾਂ ਖੁਦ ਹੀ ਥੋੜਾ ਨੇੜੇ ਜਾਂਦੇ ਆ ਪਸ਼ੂਆਂ ਦੇ, ਕਈ ਨਾ ਪਸ਼ੂ ਡਰਦੇ ਆ ਮਾੜੇ ਜਿਹੇ, ਹੋਰ ਕੋਈ ਗੱਲ ਨਹੀਂ ਗੀ। ਤੇ ਬਾਕੀ ਤੁਹਾਨੂੰ ਜਿਹੜੀ ਪੂਰੀ ਡਿਟੇਲ ਆ ਇਸ ਵੈੜ ਦੀ ਮਿਲ ਹੀ ਗਈ ਆ। ਲੈ ਵੀ ਨਿਸ਼ਾਨ, ਇਹਦਾ ਫਿਰ ਮੁੱਲ ਵੀ ਦੱਸ ਦਈਏ।
ਮੁੱਲ ਵੀਰ ਜੀ 35 36 ਜੋ ਮਰਜ਼ੀ ਕਰ ਲਈਏ ਤੇ 34,000 ਦੀ ਦੇਵਾਂਗੇ ਵੀਰ ਜੀ।
34,000।
ਹਾਂਜੀ, ਮਾਨ ਤਾਨ ਕਰ ਦਾਂਗੇ ਵਿੱਚੋਂ ਥੋੜਾ ਬੜਾ ਮੌਕੇ ਤੇ।
ਠੀਕ।
ਹਾਂਜੀ,
ਦੇਖੋ ਕਸਰ ਕੁਸਰ ਕੋਈ 200-400 ਕਰਕੇ ਨਾ ਕੋਈ ਵੀਰ ਆਪਣਾ ਮੁੜ ਕੇ ਜਾਵੇ, ਤੇ ਕਸਰਾ ਕੁਸਰਾ ਕੱਢ ਕੇ ਦੇਣੇ ਆ ਪਸ਼ੂ, ਮਹਿੰਗਾ ਨਾ ਪਸ਼ੂ ਆਪਣੇ ਕਿੱਲੇ ਤੋਂ ਲੱਗੇ ਕਿਸੇ ਨੂੰ।
ਕੋਈ ਨਹੀਂ ਵੀਰ ਜੀ, ਕਰਦਾ ਕਸਰ। ਠੀਕ ਹੈ ਵੀਰ ਜੀ, ਕਸਰਾਂ ਕੱਢ ਕੇ ਦੇਵਾਂਗੇ। ਮਹਿੰਗਾ ਨਹੀਂ ਵੀਰ ਜੀ, ਤੁਹਾਨੂੰ ਪਤਾ ਅੱਗੇ ਹੀ ਆਪਾਂ ਜਾਇਜ਼ ਹੀ ਰੇਟ ਪਾਈਦਾ ਵਾ।
ਹਾਂ ਠੀਕ ਆ, ਠੀਕ
ਬਾਕੀ ਇਹ ਇੱਕ ਗੱਲ ਹੈਗੀ ਆਪਣੀ, ਜਿੰਨਾ ਦੁੱਧ ਦੱਸਿਆ ਆਪਾਂ ਚਵਾ ਕੇ ਵੀਰ ਜੀ, ਲਹਿਰਾਂ ਬਹਿਰਾਂ ਕਰਾ ਕੇ ਤੇ ਫੇਰ ਹੀ ਦੇਈਦਾ ਡੰਗਰ।
ਸਹੀ ਹੈ ਵੀ ਆਪ ਵੀ ਅੱਗੋਂ ਦੋ ਟਾਈਮ ਤਸੱਲੀ ਕਰਕੇ।
ਹਾਂਜੀ, ਆਪ ਅੱਗੇ ਵੀ ਦੋ ਟਾਈਮ ਚੋਈਦਾ ਵਾ ਤੇ ਵੀਰ ਜੀ ਚਵਾ ਕੇ ਗਾਂ ਡੰਗਰ ਦੇਈਦਾ ਵਾ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਜਿੱਥੇ ਕੋਈ ਸ਼ੱਕ ਕਿੰਤੂ ਪਰੰਤੂ ਹੋਵੇ ਤੇ ਵੀਰ ਦੋ ਟਾਈਮ ਚਵਾਈ ਕਰਦਾ ਆਪ ਵੀ, ਇਹ ਨਹੀਂ ਵੀ ਇੱਕ ਅੱਧੇ ਟਾਈਮ ਕੋਈ ਧਾਰਾਂ ਮਾਰੀਆਂ ਜਾਂ ਚੋਕੇ ਲੈ ਜਾਂਦੀ, ਕਿਉਂਕਿ ਗਾਂਹ ਫਿਰ ਪੁਖਤਾ ਤੌਰ ਤੇ ਬਿਲਕੁਲ ਸਟੀਕ ਜਾਣਕਾਰੀ ਦੇਣੀ ਹੁੰਦੀ ਆ, ਤਾਂ ਜੋ ਕੱਲ੍ਹ ਨੂੰ ਕੋਈ ਖਰੀਦਦਾਰ ਵੀਰ ਜਿਹੜਾ ਜੁੜਿਆ ਕਾਫੀ ਲੰਬੇ ਸਮੇਂ ਤੋਂ ਖਰਾਬ ਨਾ ਹੋਵੇ। ਇਸ ਕਰਕੇ ਆਪ ਵੀ ਅੱਗੋਂ ਤਸੱਲੀ ਕਰਕੇ ਲੈ ਕੇ ਆਉਂਦੇ ਆ, ਤੁਹਾਡਾ ਵੀ ਫਰਜ਼ ਬਣਦਾ ਬੇਸ਼ੱਕ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਓ। ਇਹ ਅੱਜ ਦੋਸਤੋ ਵੀਰ ਨਿਸ਼ਾਨ ਦੇ ਬਿਲਕੁਲ ਇਸ ਕਿੱਲੇ ਤੋਂ ਆਪਾਂ ਤੁਹਾਨੂੰ 4 ਪਸ਼ੂ ਦਿਖਾਉਣੇ ਸੀਗੇ। ਇੱਕ niliravi ਦੀ ਮੱਝ ਦਿਖਾਈ ਆ, 3 ਵਹਿੜਾਂ ਦਿਖਾਈਆਂ, ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਚੁੱਕੀ ਆ। ਸੋ ਬਾਕੀ ਨੰਬਰ ਨਿਸ਼ਾਨ ਵੀਰ ਬੋਲ ਆਪਣੇ।
ਨੰਬਰ ਹੈ 70876 74417।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।